ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆਪਾਂ ਨੇ ਪੀਰਾਂ ਦੇ ਸਥਾਨ ਤੇ ਟਾਈਲਾਂ ਲਾਈਆਂ। ਆਪਣੇ ਮੂਹਰੇ ਸਟੈਪ ਆ, ਇਹ ਸਟੈਪ ਆ ਜਿਹੜੇ 6 ਇੰਚ ਹਾਈਟ ਆ ਉੱਚੇ ਤੇ ਚੌੜਾਈ 'ਚ ਜਿਹੜੇ 4 ਫੁੱਟ ਆ, 6 ਬਾਈ 4। ਅੰਦਰ ਆ ਜਿਹੜੀ ਫਲੋਰ 2 ਬਾਈ 2 ਮੈਟ ਦੇ ਵਿੱਚ ਲੱਗੀ ਹੋਈ ਹੈ ਟਾਇਲ ਸਾਰੀ ਇਹ। ਇਹਦੇ ਵਿੱਚ ਆਪਾਂ ਨੇ 3 mm ਦਾ ਸਪੇਸਰ ਦਿੱਤਾ ਤੇ ਆਪਾਂ ਨੇ ਗ੍ਰੇ ਐਪੋਕਸੀ ਭਰੀ ਹੈ ਇਹਦੇ ਵਿੱਚ। 2 ਬਾਈ 2 ਦਾ ਮੈਟ ਦੇ ਵਿੱਚ ਟਾਇਲ। ਜਿਹੜੀ ਵਾਲ ਟਾਇਲ ਆ ਉਹ ਆਪਣੀ ਹੈਗੀ ਆ 12 18 ਦੀ ਆ, 12 18 ਦੀ ਟਾਇਲ ਆ। ਦੋ ਪਿੱਲਰ ਆ ਇਹਦੇ ਵਿੱਚ। ਆਪਾਂ ਨੇ ਦੇਖ ਸਕਦੇ ਸਾਰੀ ਆਪਣੇ ਉੱਪਰ ਹਾਈਟ ਹੈ ਜਿਹੜੀ 4 ਇੰਚੀ ਹੈ। ਜਿਹੜੀ ਸਾਈਡ ਪਰ ਆਪਾਂ ਨੇ ਉਹ 4 ਇੰਚੀ ਸਕਰਟਿੰਗ ਲਾਈ ਆ। ਸਥਾਨ ਦੇ ਉੱਪਰਲੀ ਸਾਈਡ ਆਪਾਂ ਨੇ ਹਰੀਆਂ ਟਾਈਲਾਂ ਲਾਈਆਂ, ਸਾਈਡ ਪਰ ਚਿੱਟੀਆਂ ਲਾਈਆਂ। ਜੇ ਕੋਈ ਗਲਤੀ ਹੁੰਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਸੀਂ ਬਹੁਤ ਵੀਡੀਓ ਨੂੰ ਪਿਆਰ ਦੇ ਰਹੇ ਆ। ਬਾਕੀ ਜਿਹੜੀਆਂ ਵੀਡੀਓ ਪਾਈਆਂ ਹੋਈਆਂ ਆਪਣੀਆਂ, ਬਹੁਤ ਵਧੀਆ ਕਮੈਂਟ ਕਰ ਰਹੇ ਹੋ। ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਜਿਹੜੇ ਵੀਰ ਵੀਡੀਓ ਦੇਖਦੇ ਆ ਆਪਣੀਆਂ। ਉੱਪਰਲੀ ਸਾਈਡ ਆਪਣੇ ਹਰੀਆਂ ਟਾਈਲਾਂ ਲਾਈਆਂ ਤੇ ਸਾਈਡ ਪਰ ਆਪਾਂ ਵਾਈਟ ਲਾਈ ਆ। ਫਲੋਰ ਆ ਜਿਹੜਾ 2 ਬਾਈ 2 ਦਾ। ਬਾਕੀ ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਪਿਆਰ ਦੇ।